ਜਦੋਂ ਮੈਂ ਪਹਿਲਾਂ ਪਹਿਲਾਂ ਯੂਨੀਵਰਸਿਟੀ ਚ ਆਈ ਨਾ, ਤਾਂ ਜਦੋਂ ਕੁੜੀਆਂ ਮੁੰਡਿਆਂ ਦੇ ਕੋਲ ਦੀ ਲੰਘਦੀਆਂ ਸੀ, ਉਹਨਾਂ ਦੀਆਂ ਗੱਲ੍ਹਾਂ 'ਚ ਗੁਲਾਲ ਖਿੜਦੇ ਸੀ ਸ਼ਰਮ ਨਾਲ।
ਹੂੰ
ਮੈਂ ਆਪਦੇ ਅੱਖੀਂ ਦੇਖਿਆ ਹੋਇਆ। ਜਦੋਂ ਪੂਰਾਂ ਦੇ ਪੂਰ ਲੰਘ ਗਏ ਤਾਂ ਉਹੀ ਕੁੜੀਆਂ ਮੁੰਡਿਆਂ ਵਾਂਗੂ ਗੰਦੀਆਂ ਗਾਲਾਂ ਕੱਢਣ ਲੱਗ ਗਈਆਂ। ਇਹ ਸ਼ੇਡ ਕਿਹਨੇ ਦਿੱਤਾ? ਸਾਡੀ ਪਰਵਰਿਸ਼ ਨੇ ਦਿੱਤਾ।
ਹੂੰ ਹੂੰ
ਜਿਹੜੀ ਗੱਲ ਤੁਸੀਂ ਪੁੱਛੀ ਹੈ, ਮੈਨੂੰ ਲੱਗਦਾ ਹੈ ਕਿਸੇ ਹੱਦ ਤੱਕ ਬੱਚੀ ਨੂੰ ਇਹ ਸਮਝਾਉਣਾ ਪਊਗਾ ਕਿ ਤੂੰ ਲੜਕੀ ਹੈ, ਲੜਕਾ ਨਹੀਂ। ਮੈਨੂੰ ਤਾਂ ਲੱਗਦਾ ਹੈ ਜਿਹੜੇ ਲੋਕ ਇਹ ਕਹਿੰਦੇ ਨੇ ਅਸੀਂ ਪੁੱਤਾਂ ਵਾਂਗੂ ਪਾਲੀਆਂ ਨੇ, ਕਿਉਂ ਬਈ ਧੀਆਂ ਵਾਂਗੂ ਕਿਉਂ ਨਹੀਂ ਪਾਲੀਆਂ?
ਹੂੰ।
ਧੀਆਂ ਨੂੰ ਧੀਆਂ ਵਾਂਗੂ ਹੀ ਰਹਿਣ ਦਿਓ, ਪੁੱਤਾਂ ਨੂੰ ਪੁੱਤ ਰਹਿਣ ਦਿਓ। ਮੈਨੂੰ ਤਾਂ ਲੱਗਦਾ ਵੀ ਇਹ ਜ਼ਰੂਰੀ ਹੈ। ਹੋ ਸਕਦਾ ਮੈਨੂੰ ਸੁਣਨ ਵਾਲੇ ਇਹ ਕਹਿਣ ਵੀ ਇਹ ਤਾਂ ਪਿਛਾਂਹ ਖਿੱਚੂਗਾ, ਇਹ ਤਾਂ ਬੈਕਵਰਡ ਹੈ,
ਹੂੰ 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 ਨੈਰੋ ਮਾਈਂਡਡ ਸੋਚ ਆ ਕਹਿੰਦੇ।
ਨੈਰੋ ਮਾਈਂਡਡ ਹੈ। ਕੋਈ ਗੱਲ ਨਹੀਂ, ਪਰ ਜੋ ਮੈਂ ਕਿਹਾ ਮੈਂ ਇਹਦੇ ਤੇ ਪਹਿਰਾ ਦਿੰਦੀ ਹਾਂ ਕਿ ਇਹ ਗੱਲ ਐ ਹੋਣੀ ਚਾਹੀਦੀ ਹੈ।
ਹੂੰ।